ਜਦੋਂ 12 ਤਰੀਕ ਨੂੰ ਕਾਗਜ਼ ਰਿਜੈਕਟ ਕੀਤੇ ਸੀਗੇ ਉਦੋਂ ਮਛਵਾੜਾ ਸਾਹਿਬ ਦੇ ਜਿਹੜੇ ਇਰਜ਼ਾਨ ਸੀਗੇ ਕਾਂਗਰਸ ਪੱਖੀ ਸੀਗੇ ਬਹੁਤ ਜ਼ਿਆਦਾ ਪੂਰੇ ਪੰਜਾਬ ਦੇ ਵਿੱਚ ਚਰਚਾ ਮਛਵਾੜਾ ਸਾਹਿਬ ਦੇ ਆਪਣੇ ਕਹਿੰਦਾ ਨਗਰ ਕੌਂਸਲ ਦੀ ਕਮੇਟੀ ਨੂੰ ਲੈ ਕੇ ਜੋ ਚਰਚਾ ਸੀਗੀ ਹਵਾ ਪੱਖੀ ਜਿਹੜੀ ਹਨੇਰੀ ਚੱਲ ਰਹੀ ਥੀ ਉਹ ਕਾਂਗਰਸ ਦੇ ਪੱਖ 'ਚ ਚੱਲ ਰਹੀ ਸੀਗੀ ਕਿਉਂਕਿ ਜੇ ਅਸੀਂ 7-8 ਜੋ ਸਾਨੂੰ ਸਮਾਂ ਦਿੱਤਾ ਜੇ ਅਸੀਂ ਉਹਦੇ ਵਿੱਚ ਲੋਕਾਂ ਦਾ ਦਿਲ ਨਹੀਂ ਜਿੱਤ ਸਕੇ ਤਾਂ ਹੁਣ ਸੜਕਾਂ ਦੇ ਵਿੱਚ ਖੜ ਕੇ ਨਹੀਂ ਜਿੱਤ ਸਕਣ। ਜਿਹੜੇ ਬਾਰ ਨੰਬਰ 12 ਦੇ ਬਹੁਤ ਜ਼ਿਆਦਾ ਸਮੱਸਿਆਵਾਂ ਮਾ ਜਿਹੜੀਆਂ ਕਿਸੇ ਨੇ ਵੀ ਸੋਲਵ ਨਹੀਂ ਕੀਤੀਆਂ 5 ਸਾਲ ਪਹਿਲਾਂ ਵੀ ਕਾਂਗਰਸ ਦੇ ਨਾਂ 'ਤੇ 2 ਸਾਲ ਆਮ ਆਦਮੀ ਪਾਰਟੀ ਦੇ ਨਾਂ 'ਤੇ। ਜਦੋਂ ਆਮ ਆਦਮੀ ਪਾਰਟੀ ਨੇ ਡਰ ਕੇ ਲੋਕਾਂ ਦੇ ਅਰਜ਼ਾਨਾ ਤੋਂ ਡਰ ਕੇ ਸਾਡੇ 6 ਕੈਂਡੀਡੇਟ ਜਿਹੜੇ ਪੂਰੇ ਵਿਨਿੰਗ ਦੀ ਜਿਹੜੇ ਜਿੱਤ ਦੇ ਪੱਕੇ ਪੂਰੇ ਦਿਨਾ ਦਾਬੇਦਾਰ ਸੀਗੇ ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ ਬਾਕੀ ਪਾਰਟੀਆਂ ਦੇ ਵੀ ਕਰਾ ਕੇ ਬਿਨਾਂ ਕਿਸੇ ਮੁਕਾਬਲੇ ਦੇ ਆਪਣੇ ਕੈਂਡੀਡੇਟ 6 ਦੇ 6 ਜਿਤਾਏ ਮੈਂ ਤਿੰਨੇ ਵਿਰੋਧੀ ਧਿਰਾਂ ਨੂੰ ਇੱਕ ਸਵਾਲ ਪੁੱਛਣਾ ਵੀ ਕੀ ਇਹਨਾਂ ਕੋਲ 15 ਕੈਂਡੀਡੇਟ ਸੀਗੇ ਕੀ 15 ਕੈਂਡੀਡੇਟ ਸੀਗੇ ਕੀ ਕਾਂਗਰਸ ਕੋਲ 15 ਕੈਂਡੀਡੇਟ ਸੀ ਕੀ ਅਕਾਲੀ ਦਲ ਕੋਲ 15 ਕੈਂਡੀਡੇਟ ਸੀ ਕੀ ਭਾਜਪਾ ਕੋਲ ਕੈਂਡੀਡੇਟ ਤੁਸੀਂ ਦੇਖਿਆ ਹਣਾ ਕੱਲ ਹਾਈ ਕੋਰਟ ਦੇ ਵਿੱਚ ਮਾਨਜੋਗ ਹਾਈ ਕੋਰਟ ਨੇ ਜਿੱਥੇ-ਜਿੱਥੇ ਕੋਈ ਐਸੀ ਕੋਈ ਗੱਲ ਹੋਈ ਸੀ ਉਹਨਾਂ ਨੇ ਚੋਣਾਂ ਤੇ ਰੋਕ ਲਗਾ ਕਾਂਗਰਸ ਪਾਰਟੀ ਨੇ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੇ ਬਾਕੀ ਕੈਂਡੀਡੇਟ ਲੈਂਦੇ ਨੇ ਉਹਨਾਂ ਦੇ ਜਿਹੜੀ ਆਉਣ ਵਾਲੀ 21 ਤਰੀਕ ਨੂੰ ਚੋਣ ਆਉਂਦੀ ਹੈ ਕਾਂਗਰਸ ਪਾਰਟੀ ਪੂਰੀ ਸਰਗਰਮੀ ਨਾਲ ਲੜੂਗੀ ਅਰੋ ਇੱਕ ਵਾਰ ਜਰੂਰ ਕਹਿੰਦੇ ਆ ਇਦੂ ਪਲੰਗਰ ਕਾਂਗਰਸ ਸਰਕਾਰ ਦੀ ਸਾਨੂੰ ਰਾਸ਼ਨ ਵੀ ਮਿਲਦਾ ਸੀ ਸਾਡੇ ਰਾਸ਼ਨ卡 ਵੀ ਸੀ ਜਦ ਦੀ ਆ ਸਰਕਾਰ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਸਾਡੇ ਰਾਸ਼ਨ卡 ਵੀ ਕੱਢੇ ਹਨ ਸਾਨੂੰ ਰਾਸ਼ਨ ਵੀ ਮਿਲਦਾ ਨਹੀਂ ਹਾਈਡਵਾੜੀ ਸਾਹਿਬ ਆਪੇ ਚੋਣਾ ਨੇ 21 ਦਸੰਬਰ ਆ ਕਿ ਇਹ ਕਹਣਾ ਚਲੋ ਕੀ ਮਾਹੌਲ ਹੈ ਜਿਹੜਾ ਮਾਹੌਲ ਹੈ ਜਦੋਂ 12 ਤਰੀਕ ਨੂੰ ਕਾਗਜ਼ ਰਿਜੈਕਟ ਕੀਤੇ ਸੀਗੇ ਉਦੋਂ ਮੱਛਵਾੜਾ ਸਾਹਿਬ ਦੇ ਜਿਹੜੇ ਅਰਜ਼ਾਨ ਸੀਗੇ ਕਾਂਗਰਸ ਪੱਕੀ ਸੀਗੇ बहुत ज्यादा पूरे पंजाब चर्चा मछवाड़ा साहब की नगर कौंसल कमेटी जो चर्चा हवा पक्षी जी हेरी चल रही थी कांग्रेस के पक्ष चल रही थी कांग्रेस की कमेटी बननी तय थी पर जो आम आदमी पार्टी ने डर के लोगों ने रुझाना तो डर के साढ़े छे कैंडीडेट जो पूरे विनिंग थी जोड़े जितने पक्के ਪੂਰੇ ਤੱਕ ਨਾ ਦਾਬੇਦਾਰ ਸੀਗੇ ਉਹਨਾਂ ਦੇ ਕਾਗਜ਼ ਰਿਜੈਕਟ ਕਰਾ ਕੇ ਬਾਕੀ ਪਾਰਟੀਆਂ ਦੇ ਵੀ ਕਰਾ ਕੇ ਬਿਨਾਂ ਕਿਸੇ ਮੁਕਾਬਲੇ ਦੇ ਆਪਣੇ ਕੈਂਡੀਡੇਟ 6 ਦੇ 6 ਜਿਤਾਏ ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਇੱਕ ਵੱਡਾ ਫੈਸਲਾ ਕੀਤਾ ਵੀ ਜਿਹੜੇ ਬਾਕੀ ਕੈਂਡੀਡੇਟ ਲੈਂਦੇ ਨੇ ਉਹਨਾਂ ਦੇ ਜਿਹੜੀ ਆਉਣ ਵਾਲੀ 21 ਤਰੀਕ ਨੂੰ ਚੋਣ ਆਉਂਦੀ ਹੈ ਕਾਂਗਰਸ ਪਾਰਟੀ ਪੂਰੀ ਸਰਗਰਮੀ ਨਾਲ ਲੜੂਗੀ ਸਾਡੇ ਵਰਕਰਾਂ ਨੇ ਸਾਡੇ ਹਲਕਾ ਇੰਚਾਰਜ ਰਵਿੰਦਰ ਸਿੰਘ ਰਾਜਾ ਗੇਲਦੀ ਅਗਵਾਹੀ ਦੇ ਵਿੱਚ ਇਹ ਚੋਣ ਅਸੀਂ ਸ਼ਾਨ ਨਾਲ ਲੜੀ ਲੋਕਾਂ ਦੇ ਮਨ ਤੇ ਕੋਈ ਇਹ ਜਿਹਾ ਖੋਪ ਨਹੀਂ ਹੈਗਾ ਵੀ ਕਮੇਟੀ ਬਣਨੀ ਉਹਨਾਂ ਦੀ ਤੈਅ ਆ ਔਰ ਲੋਕ ਅਠ ਦੀਆਂ ਅਕਸ਼ੀਟਾਂ ਜਿਹਨਾਂ ਦੀ ਅੱਜ VOTING ਹੋਣ ਜਾ ਰਹੀ ਹੈ ਉਹ ਕਾਂਗਰਸ ਪਾਰਟੀ ਨੂੰ ਜਿਟਾਉਣ ਦੇ ਹੱਕ 'ਚ ਬੈਠੇ ਨੇ ਕਾਂਗਰਸ ਪਾਰਟੀ ਦੇ ਹੱਕ 'ਚ ਜਿਹੜੀ ਪੂਰੀ ਹਵਾ ਚੱਲ ਰਹੀ ਹੈ ਇਸ ਸਬੰਧ ਦੇ ਵਿੱਚ ਵਿਧਾਇਕ ਜਨਤਾ ਅਸੀਂ ਬਿਆਨ ਪਤਾ ਕਹਿਣਾ ਸੀ ਕਿ ਕਾਂਗਰਸ ਵਾਲੇ ਡਰਾਮੇ ਕਰ ਰਹੀ ਹੈ ਅਬਜੈਕਸ਼ਨ ਅਸੀਂ ਲਗਾਈ ਆ ਤੇ ਕਾਨੂੰਨ ਦੇ ਮੁਤਾਬਕ ਹੀ ਕਾਰਜ ਕਰਾਜ ਰੱਬ ਕਿਤੇ ਓਏ ਐਮਐਲਏ ਸਾਹਿਬ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੇ 6-6 ਵਾਰ ਦੇ ਕੈਂਡੀਡੇਟ ਬਣ ਚੁੱਕੇ ਨੇ ਹੁਣ ਤੱਕ ਜਿੰਨੇ ਐਮਐਲਏ ਆਏ ਨੇ ਕੀ ਉਹ ਇਸ ਗੱਲ ਤੋਂ ਜਾਣੂ ਨਹੀਂ ਸੀਗੇ ਇੱਕ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਵਾਸਤੇ ਐਮਐਲਏ ਨੇ ਜਿਹੜੇ 6-6 ਵਾਰ ਦੇ ਕੈਂਡੀਡੇਟ ਸਾਡੇ ਐਮਸੀ ਬੜੇ ਹੋਏ ਸੀ ਉਹਨਾਂ ਦੇ ਕਾਗਜ਼ ਰਿਜੈਕਟ ਕਰਤੇ ਉਹੀ ਉਹਨਾਂ ਦੇ ਮਕਾਨ ਨੇ ਉਹੀ ਉਹਨਾਂ ਦਾ ਡੰਡਾ ਉਹੀ ਉਹਨਾਂ ਦਾ ਝੰਡਾ ਐਮਐਲਏ ਹਾਰ ਦੇ ਡਰ ਤੋਂ ਆਪਣੀ ਕਮੇਟੀ ਬਣਾਉਣ ਦੇ ਮਾਰੇ ਸੀਰਨ ਸਾਹਿਬ ਦੇ ਅਧਿਕਾਰ ਦੇ ਨਾਲ ਉਹ ਦੇ ਕਿ ਸਾਡੇ ਜਿਹੜੇ ਕਾਂਗਰਸ ਦੇ ਕੈਂਡੀਡੇਟਾਂ ਦੇ ਕਾਗਜ਼ ਉਹ ਉਹਦੇ ਜਿਹੜੇ ਕਾਗਜ਼ ਉਹਨਾਂ ਨੇ ਰਿਜੈਕਟ ਕਰਾਏ ਨੇ VOTERਾਂ ਦੇ ਸਮੁੱਚੇ ਸ਼ਹਿਰ ਦੇ ਮਨ ਦੇ ਵਿੱਚ ਵੱਡਾ ਰੋਸ ਆ ਉਹ ਰੋਸ ਦਾ ਅੱਜ ਇਹਨਾਂ ਨੂੰ ਖੰਮਿਆਜਾ ਜਿਹੜਾ ਭੁਗਤਣਾ ਪਊਗਾ ਇਹ ਕੋਟੋ ਮੇਹਮ ਸਵਾਲ ਹੈ ਸਰਵਾਰਾ ਦਾ ਜੋ ਨਗਰ ਨਿਗਮ ਪ੍ਰਧਾਨ ਨੇ ਤੁਹਾਨੂੰ ਜਿੱਟੇ ਇਹਨਾਂ ਦਾ ਕਹਿਣਾ ਹੈ ਕਿ ਉਹ ਸਮਰਾਲਾ ਸ਼ਹਿਰ ਦੇ ਵਾਰਡ ਨੰਬਰ 12 ਦੇ ਵਿੱਚ ਕਾਂਗਰਸ ਪਾਰਟੀ ਫੋਰ ਦੇ ਵਿੱਚ ਜੋ ਕਾਗਰਤ ਹੋ ਰਹੀ ਸੀ ਉਹ ਕਹਿੰਦੇ ਕਾਂਗਰਸ ਪੁੱਤੇ ਪਾਰਟੀ ਆਪੇ ਜਲਦੀ ਵੋਟ ਡੇ ਟੇਕ ਕੀ ਕਰਨ ਤੋਂ ਇਹ ਤਾਂ ਇੱਕ ਜਿਹੜੀਆਂ ਬੇਤੁਕੀਆਂ ਗੱਲਾਂ ਨੇ ਕਿਸੇ ਸੀਨੀਅਰ ਲੀਡਰ ਨੂੰ ਇਹ ਸੋਭਾ ਨਹੀਂ ਦਿੰਦੀ ਜੇ ਤਾਂ ਕਾਂਗਰਸ ਪਾਰਟੀ ਨੇ ਇਕੱਲੇ ਸਮਰਾਲੇ ਦੇ ਵਿੱਚ ਉਹਦੇ ਕਾਗਜ਼ ਰਿਜੈਕਟ ਹੋਏ ਹੁੰਦੇ ਫਿਰ ਤਾਂ ਆਪਾਂ ਮੰਨ ਲੈਂਦੇ ਅਸੀਂ ਤਾਂ ਇਸ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਜਿਹੜੇ ਸਾਡੇ ਸਤਕਾਰਯੋਗ ਨੇ ਹਲਕਾ ਇੰਚਾਰਜ ਉਹ ਨਾਲੇ ਹਾਈ ਕੋਰਟ ਦਾ ਵੀ ਬੂਹਾ ਖੜਕੜ ਗਿਆ ਅਜੀਦਾ ਉਹ ਤੋਂ ਵੀ ਪੂਰੇ ਵਿਕਨ ਤਿਆਰੀ ਨਾਲ 12 ਨੰਬਰ ਦੇ ਬਾੜ ਦੇ ਵਿੱਚੋਂ ਆਪਣਾ ਕੈਂਡੀਡੇਟ ਉਤਾਰਿਆ ਜਿੱਧਾ ਉੱਥੇ ਕੱਲੇ ਦੇ ਕਾਗਜ਼ ਉਹਨੇ ਵਾਪਸ ਲਏ ਹੁੰਦੇ ਇਹਦਾ ਰਿਜੈਕਟ ਹੋਇਆ ਮਛਵਾੜੇ ਦਾ ਵੀ ਮਾਹੌਲ ਜਿਹੜਾ ਆਮ ਆਦਮੀ ਪਾਰਟੀ ਨੇ ਖਰਾਬ ਕੀਤਾ ਤੇ ਸਮਰਾਲੇ ਦਾ ਵੀ ਕੀਤਾ ਉੱਥੇ ਵੀ ਇਲੈਕਸ਼ਨ ਲੜਨ ਦੀ ਸਾਡੀ ਪੂਰੀ ਤਿਆਰੀ ਸੀ ਤੇ ਮਛਵਾੜੇ ਦੇ ਵਿੱਚ ਵੀ ਪੂਰੀ ਤਿਆਰੀ ਸੀ ਐਸੀਆਂ ਗੱਲਾਂ ਬੇਤੁਕੀਆਂ ਕਿਸੇ ਸੀਨੀਅਰ ਬੰਦੇ ਨੂੰ ਕਰਨੀਆਂ ਸ਼ੋਭਾ ਨਹੀਂ ਲੰੰਦੀਆਂ ਸੋ ਸਾਡੇ ਸਾਰੇ ਸਰਕਾਰਯੋਗ ਨੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਖੜਨੇ ਵਾਲੇ ਲੋਕ ਨੇ ਉਹ ਕਦੇ ਵੀ ਬੇਤੁਕੀਆਂ ਗੱਲਾਂ ਨਹੀਂ ਕਰਦੇ ਜਿਹੜਾ ਹਾਈ ਕੋਰਟ ਵਰ ਰਿਪਿਟ ਕੀਤਾ ਗਿਆ ਕਿ ਤੁਹਾਨੂੰ ਲਾਜਵਰ ਇਨਸਾਫ ਮਿਲੇਗਾ ਉਹ ਕਿਹਾਣਾ ਜੋ ਹੋ ਜਾਣੀਆਂ ਨੇ ਬਿਲਕੁਲ ਜੀ ਆਮ ਜਨਤਾ ਸਰਕਾਰਾਂ ਤੱਕਾ ਕਰਦੀਆਂ ਨੇ ਜੇ ਬੀਮਾਨਯੋਗ ਹਾਈ ਕੋਰਟ ਨਾ ਹੋਵੇ ਮਾਨਯੋਗ ਸੁਪਰੀਮ ਕੋਰਟ ਨਾ ਹੋਵੇ ਤਾਂ ਲੋਕਾਂ ਦਾ ਤੇ ਰਹਿਣਾ ਹੀ ਜਿਹੜਾ ਔਖਾ ਹੋ ਜੇ ਲੋਕਾਂ ਦਾ ਰਹਿਣਾ ਹੀ ਬਹੁਤ ਮੁਹਾਲ ਹੋ ਜੇ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਸਾਡੀ ਪਾਰਟੀ ਨੂੰ ਪੂਰਾ ਇਨਸਾਫ ਦੇਣਗੇ ਚੋਣਾਂ ਹੋ ਰਹੀਆਂ ਨੇ ਤੁਸੀਂ ਵੀ ਚੋਣਾਂ ਮਤਾਂ ਉਤਰੇ ਹੋਏ ਹੋ ਕੀ ਮਾਹੌਲ ਹੈ ਕੀ ਮੈਂ ਸਭ ਤੋਂ ਪਹਿਲਾਂ ਦਸ਼ਮਪੀਤਾ ਜਿਹਦੀ ਨਗਰੀ ਦੇ ਵਸਿੰਦੇ ਆਸੀਂ ਉਹਦਾ ਸ਼ੁਕਰੀਆ ਕਰਦਾ ਕਿ ਉਹਨੇ ਬਹੁਤ ਹੀ ਵਧੀਆ ਦਿਨ ਚੜਾਇਆ ਔਰ ਜੋ ਮਾਹੌਲ ਆ ਲੋਕਾਂ ਦੇ ਬਣਾਇਆ ਮਾਹੌਲ ਬਣਦਾ ਹੁੰਦਾ ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਮੇਰੇ ਖਤਰੀਬਨ 1107 ਵੋਟਾਂ ਜੀ 500 ਦੇ ਕਰੀਬ ਸਾਡੀ ਵੋਟ ਪੋਲ ਹੋ ਚੁੱਕੀ ਆ ਔਰ ਬਹੁਤ ਹੀ ਵਧੀਆ ਸਚਜੇ ਢੰਗ ਨਾਲ ਸੀ ਆਪਸ ਕੈਂਡੀਡੇਟਾਂ ਨੇ ਵੀ ਫੈਸਲਾ ਕਰ ਲਿਆ ਕਿ ਆਪਾਂ ਗਲੀਆਂ ਦੇ ਵਿੱਚ ਨਾ ਖੜ ਕੇ ਇੱਕ ਪਰਸੇ ਕੁਰਸੀਆਂ ਲਾ ਕੇ ਕਿਉਂਕਿ ਜੇ ਅਸੀਂ 7-8 ਜੋ ਸਾਨੂੰ ਸਮਾਂ ਦਿੱਤਾ ਜੇ ਅਸੀਂ ਉਹਦੇ ਵਿੱਚ ਲੋਕਾਂ ਦਾ ਦਿਲ ਨਹੀਂ ਜਿੱਤ ਸੋਗੇ ਤਾਂ ਹਣ ਸੜਕਾਂ ਦੇ ਵਿੱਚ ਖੜ ਕੇ ਨਹੀਂ ਜਿੱਤ ਸਕਦੇ ਤੇ ਰੋਤੀ ਧਿਰਾਂ ਦਾ ਇਹ ਗੱਲ ਕਹਿਣਾ ਹੈ ਕਿ ਜੋ ਕਾਗਜ਼ਾਤ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਬੋਲੇ ਬਲਵਿੰਦਰ ਯੋਗਾਂ ਕੰਮ ਜਿੱਤ ਗਿਆ ਕਿ ਸਾਡੇ ਤੋਂ ਕਾਂਗਰਸ ਕੋ ਡਰੀ ਹੋਈ ਸੀ ਦੇਖੋ ਜੀ ਗੱਲ ਇਹ ਆ ਮੈਂ ਤਿੰਨੇ ਵਿਰੋਧੀ ਧਿਰਾਂ ਨੂੰ ਇੱਕ ਸਵਾਲ ਪੁੱਛਣਾ ਵੀ ਕੀ ਇਹਨਾਂ ਕੋਲ 15 ਕੈਂਡੀਡੇਟ ਸੀਗੇ ਕੀ 15 ਕੈਂਡੀਡੇਟ ਸੀਗੇ ਕੀ ਕਾਂਗਰਸ ਕੋਲ 15 ਕੈਂਡੀਡੇਟ ਸੀ ਕੀ ਅਕਾਲੀ ਦਲ ਕੋਲ 15 ਕੈਂਡੀਡੇਟ ਸੀ ਕੀ ਭਾਜਪਾ ਕੋਲ ਕੰਦਰਾ ਕੈਂਡੀਡੇਟ ਸੀ ਤੁਸੀਂ ਦੇਖਿਆ ਹੋਣਾ ਕੱਲ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਜਿੱਥੇ-ਜਿੱਥੇ ਕੋਈ ਐਸੀ ਕੋਈ ਗੱਲ ਹੋਈ ਸੀ ਉਹਨਾਂ ਨੇ ਚੋਣਾਂ ਤੇ ਰੋਕ ਲਗਾ ਦਿੱਤੀ ਤੁਹਾਨੂੰ ਤਾਂ ਤੁਹਾਡੇ ਸਾਹਮਣੇ ਬਹੁਤ ਹੀ ਪਰਮਾਤਮਾ ਅਸ਼ੀਰਵਾਦ ਹੈ ਜੀ ਬੜੇ ਵਧੀਆ ਸਟੇਜ ਤੇ ਢੰਗ ਨਾਲ ਬੁਟਾ ਲਾਉਂਦੇ ਹੋ ਤੁਸੀਂ ਇਹ ਇੱਥੇ ਕੌਂਸਲਰ ਬਣ ਗਏ ਹੋ ਕੀ ਪਹਿਲਾ ਕੰਮ ਕਰੋਗੇ ਦੇਖੋ ਮੇਰੀ ਕੋਸ਼ਿਸ਼ ਇਹ ਹੈ ਕਿ ਮੈਂ ਜੇ ਮਹਾਰਾਜ ਨੇ ਮੈਨੂੰ ਸੇਵਾ ਲਈ ਅਜਿਵੇਂ ਅਨੰਦਪੁਰ ਸਾਹਿਬ ਚਿੱਟਾ ਹੀ ਚਿੱਟਾ ਅ ਮੈਂ ਜਿਹੜੀ ਜ ਲੜਾਈ ਵੀ ਲੜਨੀ ਪਵੇ ਤਾਂ ਮਾਛੀਵਾੜੇ ਸਾਹਿਬ ਗੁਰੂ ਦੀ ਨਗਰੀ ਨੂੰ ਚਿੱਟੀ ਹੀ ਚਿੱਟੀ ਕਰ ਦੂੰਗਾ ਤਾਂ ਕਿ ਜੋ ਕਮੀਆਂ ਪੇਛੀਆਂ ਸਾਡੇ ਜਿਹਦਾ ਅਸੀਂ ਨਾਂ ਵੇਚ ਕੇ ਅੱਜ ਅਸੀਂ ਰੋਟੀ ਮਾਛੀਵਾੜਾ ਸਾਹਿਬ ਕਰਕੇ ਖਾ ਰਹੇ ਹਾਂ ਤੋਂ ਮੇਰੇ ਮਨ ਦੀ ਤਮੰਨਾ ਕੇ ਗੁਰੂ ਦੀ ਇਤਿਹਾਸਿਕ ਸਿਟੀ ਨਗਰ ਨੂੰ ਹੋਰ ਮੈਂ ਉਹੋ ਜਿਹਾ ਕੰਮ ਕਰਕੇ ਜਾਵਾਂਗੇ ਆਉਣ ਵਾਲੀਆਂ ਨਸਲਾਂ ਯਾਦ ਰੱਖਣ ਕੇ ਇਤਿਹਾਸਿਕ ਨਗਰ ਕੀ ਨਾਤਾ ਦੋ ਮੇਰਾ ਨਾਮ ਲੰਦਕਿਸ਼ੋਰ ਉਰਫ ਕਾਲਾ ਤੁਸੀਂ ਚੋਣਾਂ ਵਿੱਚ ਉਮੀਦਵਾਰ ਹੋ ਕਾਂਗਰਸ ਪਾਰਟੀ ਦੇ ਕੀ ਕਹਿਣਾ ਚਾਹੁੰਦੇ ਹੋ ਮੈਂ ਇਹ ਕਹਿਣਾ ਚਾਹੁੰਦਾ ਮੈਂ ਬਾੜ ਨੰਬਰ 12 ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਤਕਰੀਬਨ 6 ਦਿਨ ਤੋਂ 9 ਤਰੀਕ ਤੋਂ ਇਲੈਕਸ਼ਨ ਅਨਾਉਂਸ ਹੋਇਆ ਉਦੋਂ ਦੇ ਅਸੀਂ ਬਾੜ ਦੇ ਵਿੱਚ ਘੁੰਮ ਰਹੇ ਹਾਂ ਇੱਕ ਸਾਡੇ ਨਾਲ ਲੱਗਦੀ ਮਹਾਵੀਰ ਕਲੋਨੀ ਤੇ ਜਿਹੜੀ ਬਾੜ ਨੰਬਰ 12 ਦੀ ਬਹੁਤ ਜ਼ਿਆਦਾ ਸਮੱਸਿਆਵਾਂ ਮੈਂ ਜਿਹੜੀਆਂ ਕਿਸੇ ਨੇ ਵੀ ਸੋਲਵ ਨਹੀਂ ਕੀਤੀਆਂ 5 ਸਾਲ ਪਹਿਲਾਂ ਵੀ ਕਾਂਗਰਸ ਨੇ ਲੰਗੇ 2 ਸਾਲ ਆਮ ਆਦਮੀ ਪਾਰਟੀ ਨੇ ਬਿਨਾਂਗੇ ਉੱਥੇ ਲਾਈਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਲੋਕਾਂ ਦੇ ਰੋਸ਼ਨਕਾਰ ਨਹੀਂ ਬਣ ਨਾਲੀਆਂ ਨਹੀਂ ਬਣੀਆਂ ਇਹ ਉਹਨਾਂ ਦਾ ਇਹੀ ਸੀ ਇਹੀ ਗੁੱਸਾ ਸੀਗਾ ਵੀ ਅਸੀਂ ਪਾਰਟੀ ਚੇਂਜ ਕਰਨੀ ਚਾਹੁੰਦੀ ਆ ਵੋਟ ਅਸੀਂ ਚੇਂਜ ਕਰਾਂਗੇ ਉਮੀਦਵਾਰ ਚੇਂਜ ਕਰਾਂਗੇ ਜਿਨ੍ਹਾਂ ਦਾ ਮੈਨੂੰ ਬਹੁਤ ਜ਼ਿਆਦਾ ਸਮਾਨ ਦਿੱਤਾ ਵੀ ਅਸੀਂ ਬੋਲ ਤੁਹਾਨੂੰ ਜ਼ਿਆਦਾ ਪੋਲ ਕਰਾਂਗੇ ਇਹ ਸੇਮ ਕੰਡੀਸ਼ਨ ਮਹਾਵੀਰ ਕਲੋਨੀ ਦੀ ਆ ਮਹਾਵੀਰ ਕਲੋਨੀ ਦੇ ਜਿੰਨੇ ਵੀ ਮੇਰੇ ਬਿਹਾਰੀ ਭਾਈ ਜਿਹੜੇ ਬਾਹਰੋਂ ਆਏ ਹੋਏ ਆ ਉਹਨਾਂ ਦੇ ਵੀ ਲੇਡੀਜ਼ ਦੀ ਖਾਸ ਕਰ ਜਾਣਦੀ ਨਹੀਂ ਮੈਂ ਲੇਡੀਜ਼ ਨੂੰ ਬਹੁਤ ਜ਼ਿਆਦਾ ਲੇਡੀਜ਼ ਨਹੀਂ ਮਿਲਿਆ ਸਾਰੇ ਸਮੱਸਿਆ ਇਹ ਹੈ ਵੀ ਇਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ ਕਿਹੜੀ ਸਰਕਾਰ ਨੇ ਘਟਾਇਆ ਪਰ ਉਹ ਇੱਕ ਗਾਲ ਜ਼ਰੂਰ ਕਹਿੰਦੇ ਆ ਇਹ ਤੋਂ ਪਹਿਲਾਂ ਜਦ ਕਾਂਗਰਸ ਸਰਕਾਰ ਸੀ ਸਾਨੂੰ ਰਾਸ਼ਨ ਵੀ ਮਿਲਦਾ ਸੀ ਸਾਡੇ ਰਾਸ਼ਨ ਕਾਰਡ ਵੀ ਸੀ ਜਦ ਦੀ ਆ ਸਰਕਾਰ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਜੀ ਸਾਡੇ ਰਾਸ਼ਨ ਕਾਰਡ ਵੀ ਕੱਢੇ ਸਾਨੂੰ ਰਾਸ਼ਨ ਵੀ ਮਿਲਦਾ ਨਹੀਂ ਮੈਂ ਇਹਨਾਂ ਸਾਰੇ ਵਾਰ ਦੇ ਬਚਨਾਂ ਦੇ ਪ੍ਰੋਮਿਸ ਕਰਦਾ ਵੀ ਜੋ ਜੋ ਇਹਨਾਂ ਦੀਆਂ ਸਮੱਸਿਆਵਾਂ ਆ ਉਹਨੂੰ ਪਹਿਲੇ ਅਧਾਰ ਤੇ ਸੋਲਵ ਕੀਤਾ ਜਾਵੇਗਾ ਯਾਤਰਾ ਦੇਖ ਨੂੰ ਮਿਲਦਾ ਜਦੋਂ ਚੋਣਾ ਆਉਂਦੀ ਹੈ ਨਹੀਂ ਤਾਂ ਲੋਕ ਹਮੇਸ਼ਾ ਰੁਕਤਬਲ ਕਰਦੇ ਨੇ ਕਿ ਜਿਹਦੀ ਸੱਤਾ ਦੇ ਪਾਰਟੀ ਹੋਊਗੀ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਪਾਰਟੀ ਪਹਿਲਾਂ ਵੀ ਕੰਮ ਨਹੀਂ ਹੋਏ ਸੀ ਜਦੋਂ ਪਾਕ ਪਾਰਟੀ ਸੀ ਹੁਣ ਉਹਦਾ ਹਾਂ ਉਹਦਾ ਕਾਰਨ ਇਹ ਸੀ ਜਿਹੜਾ 12 ਨੰਬਰ 12 ਚ ਪਹਿਲਾ ਉਮੀਦਵਾਰ ਸੀ ਉਹਦੀ ਵਿਜਾਇਤੀ ਡੈਥ ਹੋ ਗਈ ਸੀ ਜੀ ਉਸ ਤੋਂ ਬਾਅਦ ਸਿਸਟਮ ਇਦਾਂ ਦਾ ਚੱਲਿਆ ਵੀ ਕੰਮ ਨਹੀਂ ਹੋਏ ਕੰਮ ਨਹੀਂ ਹੋਏ ਕਿਸੇ ਨੇ ਨਹੀਂ ਪੁੱਛਿਆ ਉਸ ਵਾਰ ਨੂੰ ਇਸੇ ਕਰਕੇ ਮੈਂ ਦੁਬਾਰਾ ਉਸ ਵਾਰ ਦੇ ਵਿੱਚ ਇੱਕ ਤਰੀ ਮੰਨ ਕੇ ਕਿ ਕਿ ਲੋਕਾਂ ਨੇ ਜਿਹੜੀਆਂ ਪ੍ਰੋਬਲਮਾਂ ਸੀ ਆਪਾਂ ਸੋਲਵ ਕਰਤੀਆਂ ਜਾਣ ਤੁਹਾਡੇ ਵਾਰ ਨੂੰ ਸੈਂਸਿਟਿਵ ਦੇ ਵਿੱਚ ਰੱਖਿਆ ਗਿਆ ਕੀ ਕਰੀਏ ਦੇਖੋ ਉਹ ਜਿਹੜਾ ਮੇਰਾ ਜਿਵੇਂ ਆਪਾਂ ਕਹ ਲਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਮੋਹਿਤ ਕੁੰਦਰਾ ਉਹਨੂੰ 2 ਸਾਲ ਹੋ ਗਏ ਲੱਗੇ ਉਹਨੂੰ ਮੈਂ ਤਾਂ ਸਿਰਫ 10 ਦਿਨਾਂ ਤੋਂ ਲੱਗਿਆ ਜਿੰਨੇ ਕੁ ਜਿੰਨੇ ਕੁ ਪਬਲਿਕ ਉਹਨੂੰ ਪਛਾਣ ਕਰਦੀ ਉਹਦੇ ਬਾਅਦ ਸ਼ਾਇਦ ਵਿਚਾਰ ਮੈਨੂੰ ਕਰਦੀ ਹੋਵੇ ਪਰ ਜਿਹੜੀ ਵੋਟ ਆ ਬਹੁਤ ਜ਼ਿਆਦਾ ਸਾਇਲੈਂਟ ਆ ਤੁਸੀਂ ਇਹ ਜੱਜ ਨਹੀਂ ਕਰ ਸਕਦੇ ਵੋਟ ਕਿਹਨੂੰ ਪੋਲ ਹੋਊਗੀ ਸਿਰਫ ਇੱਕ ਵਿਸ਼ਵਾਸ ਦੇ ਸਿਰ ਤੇ ਕਹਿ ਸਕਦਾ ਮੈਂ ਵੀ ਜੋ ਲੋਕਾਂ ਦਾ ਪਿਆਰ ਲੋਕਾਂ ਨੇ ਜੋ ਮੈਨੂੰ ਦਿੱਤਾ ਸ 5-6 ਦਿਨਾਂ ਦੇ ਵਿੱਚ ਉਸ ਉਸ ਜੱਜ ਦੇ ਹੱਥ ਘਰ ਜਿਹੜੀ ਵੋਟ ਆ ਜ਼ਿਆਦਾ ਕਾਂਗਰਸ ਨੂੰ ਪੋਲ ਹੋਊਗੀ